ਤੇ ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਆ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਤਾਜੀ ਸੂਈ ਵੀ hf ਦੀ ਬੈਡ ਦਿਖਾਉਣੀ ਹੈ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਭਾਜੀ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ
ਲਵਪ੍ਰੀਤ ਸਿੰਘ ਮੇਰਾ ਨਾਮ ਆ, ਪਿੰਡ ਪੜਾਲ ਤੋਂ ਨਾ, ਜ਼ਿਲ੍ਹਾ kapurthala ਪੈਂਦਾ ਵੀਰੇ।
ਤੇ ਆਪਣਾ ਮੋਬਾਈਲ ਨੰਬਰ ਜੀ।
ਸਤੱਤਰ ਇੱਕ ਸੌ ਤਿੰਨ ਅਠੱਤਰ ਅੱਠ ਸੌ ਸੱਤਰ।
ਸਤੱਤਰ ਇੱਕ ਸੌ ਤਿੰਨ ਅਠੱਤਰ ਅੱਠ ਸੌ ਸੱਤਰ।
ਹਾਂਜੀ।
ਜਿਹੜੀ ਆਪਾਂ ਇਹ ਵੱਛੀ ਦੇਖੀ ਹੈ hf ਦੀ, ਕਿਹੜਾ ਸੂਆ ਸੂਈ ਹੈ?
ਇਹ ਪਲੂਣ ਆ ਭਾਜੀ।
ਪਲੂਣ ਪਹਿਲਾ ਸੂਆ।
ਹਾਂਜੀ।
ਦੰਦ ਵਗੈਰਾ ਦੇਖੇ ਆ ਜਾਂ ਆਪਾਂ ਦੇਖੇ ਨਹੀਂ?
ਇਹ ਭਾਜੀ ਚੌਕੀ ਜਾਂ ਛਿੱਗੀ ਹੋਊਗੀ, ਇਹ ਤੋਂ ਵੱਧ ਨਾ ਹੋਊਗੀ।
ਠੀਕ ਹੈ, ਤੇ ਸੂਈ ਨੂੰ ਥੋੜਾ ਟਾਈਮ ਹੀ ਹੋਇਆ ਲੱਗਦਾ ਨਾ?
ਹਾਂਜੀ ਹਾਂਜੀ, ਹੁਣੇ ਸੂਈ ਹੈ।
ਠੀਕ ਹੈ, ਤੇ ਜੇਰ ਅਜੇ ਪੈਣੀ ਆ ਪੰਦਰਾਂ ਵੀਹ ਮਿੰਟ ਹੋ ਕਿਸੇ।
ਹਾਂ ਭਾਜੀ, ਹੁਣੇ ਸੂਈ ਹੈ, ਪੰਦਰਾਂ ਕੁ ਮਿੰਟ ਜੇਰ ਪਾਊਗੀ।
ਬੱਚਾ ਇਹਨੇ ਕੀ ਦਿੱਤਾ?
ਮੇਲ ਕਾਫ ਆ ਭਾਜੀ।
ਠੀਕ ਹੈ, ਬੱਚਾ ਮੇਲ ਕਾਫ। ਤੇ ਆਪ ਕਿਹੜੇ ਸੀਮਨ ਦੀ ਪੁੱਛਿਆ ਕੁਛ ਕਿ ਨਹੀਂ?
ਇਹ ਭਾਜੀ ਵਰਲਡ ਵਾਈਡ ਦੇ ਸੀਮਨ ਦੀ ਆ।
ਠੀਕ ਹੈ, ਵਰਲਡ ਵਾਈਡ ਦੇ ਸੀਮਨ ਦੀ ਆਪ ਆ।
ਹਾਂ ਹਾਂ, ਚੰਗੇ ਫਾਰਮ ਤੋਂ ਲਿਆਂਦੀ ਆਪਾਂ।
ਠੀਕ ਹੈ, ਆਪਾਂ ਮਿਨੀਮਮ ਮੰਨ ਕੇ ਚੱਲੇ ਮੈਕਸਿਮਮ ਦੁੱਧ ਕਿੰਨਾ ਪਾ ਦੂਗੀ ਇਹ?
ਤੀਹ ਪਲੱਸ ਦਊਗੀ ਭਾਜੀ।
ਠੀਕ ਹੈ, ਆਪਾਂ ਮੰਨ ਕੇ ਚੱਲੀਏ ਵੀ ਗਰਮੀ ਦੇ ਅਕੋਰਡਿੰਗ ਅਠਾਈ ਕੁ ਲੀਟਰ ਮੰਨ ਕੇ ਬੇਸ਼ੱਕ ਬੰਦਾ ਲੈ ਲੇ ਵੀ ਅਗਲੇ ਦੀ ਗਾਂ
ਨਹੀਂ ਨਹੀਂ ਭਾਜੀ, ਸਾਢੇ ਸੱਤ ਅੱਠ ਕੁਇੰਟਲ ਦੀ ਗਾਂ ਵਾ, ਤੀਹ ਪਲੱਸ ਆਰਾਮ ਨਾਲ
ਮੜੇ ਨਾਲ ਖੜੇ ਉਹਦੇ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ, ਫੁੱਲ ਵੱਡੇ ਸਾਈਜ਼ ਦੇ ਵਿੱਚ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਛੋਟੀ ਨਹੀਂ। ਤੋਰਿਓ ਵੀਰ ਬਾਹਰ ਨੂੰ ਇਹਨੂੰ। ਸੋ ਕੱਦ ਕਾਠ ਵਗੈਰਾ ਦੇਖੋ। ਸੋ ਵੀਰੋ, ਕੱਦ ਕਾਠ ਵਗੈਰਾ ਵਹਿੜ ਦਾ ਦੇਖ ਸਕਦੇ ਹੋ। ਸੋ ਲੇਵਾ ਵਗੈਰਾ ਨੇੜ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਲੇਵਾ ਤੇ ਲੇਵਾ ਪੂਰਾ ਫਿਟਿੰਗ ਵਾਲਾ, ਜਿੰਦ ਜਾਨ ਵਾਲਾ, ਜਿਹਨੂੰ ਕਹਿੰਦੇ ਕੰਪੈਕਟ ਆਰਡਰ ਜਮਾ, ਉਹ ਇਹਦੇ ਹਵਾਨਾ ਲੱਗਿਆ ਵਾ। ਰਾਜੀ ਰੂਜੀ ਪਲੀ ਵੀ ਬਹੁਤ ਜ਼ਿਆਦਾ, ਬਾਕੀ ਸਾਈਜ਼ ਬਿਊਟੀ ਪੂਰਾ ਫੁੱਲ ਆ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਕਿਆ ਬਾਤ ਆ, ਪੂਰੀ ਮਸਤ ਆ ਜਮਾ। ਤੇ ਲੇਵਾ ਲੂਵਾ ਦੇਖੋ, ਪੂਰਾ ਫਿਟਿੰਗ ਵਾਲਾ ਸਾਫ ਸੁਥਰਾ ਤੇ ਜਮਾ ਕਿਆ ਬਾਤ ਆ, ਪਿੰਜਰੇ ਦੇ ਬਰੋਬਰ ਤੱਕ, ਖੁੱਡੇ ਦੇ ਬਰੋਬਰ ਤੱਕ ਜਾਂਦੇ ਆ, ਉੱਚੀ ਬਹੁਤ ਆ ਤੇ ਰਾਜੀ। ਤੇ ਫੇਸ ਕੁਆਲਿਟੀ ਵਗੈਰਾ ਦੇਖੋ ਇਹਦੀ ਬਹੁਤ ਜ਼ਿਆਦਾ ਚੰਗੀ ਤੇ ਸਾਫ ਸੁਥਰੀ, ਰਾਜੀ ਸੰਮੀ ਪਲੀ ਵੀ। ਤੇ ਹਵਾਨਾ ਦੇਖ ਸਕਦੇ ਹੋ ਨੇੜੇ ਤੋਂ, ਬਹੁਤ ਸੋਹਣਾ ਹਵਾਨਾ ਤੇ ਖੁੱਲੀ ਫਿਰਦੀ ਵੀਰਾਈ ਵਾ, ਖੁੱਲੀ ਜ਼ਿਆਦਾ ਮਸਤ ਰਹਿੰਦੀ ਆ ਹਨਾ। ਸੋ ਦੇਖੋ ਹਵਾਨਾ ਹੂਨਾ ਪੂਰਾ ਸਾਫ ਸੁਥਰਾ। ਸੋ ਅਠਾਈ ਤੀਹ ਲੀਟਰ ਵੀਰ ਦੱਸਦਾ ਪਿਆ ਕਿ ਦੁੱਧ ਦੀ ਆਪਾਂ ਤੋਂ ਕਪੈਸਿਟੀ ਆ ਕਿ ਮਿਨੀਮਮ ਪਾ ਦੇਣਾ। ਸੋ ਥਾਂ ਥੂੰ ਦੇਖੋ ਨੇੜ ਤੋਂ। ਤੇ ਵੀਰੇ ਧਾਰਾਂ ਧੂਰਾ ਮਾਰਦੀਆਂ ਜਾਂ ਆਪਾਂ ਨਹੀਂ ਮਾਰੀਆਂ ਹਜੇ?
ਮਾਰ ਦਵਾਂਗੇ, ਕੋਈ ਗੱਲ ਨੀ।
ਠੀਕ ਆ, ਬਸ ਚਬਾਈ ਚੂਈ ਜੋ ਓਕੇ ਜਾਵਾਂ ਹਨਾ।
ਓਕੇ ਆ ਭਾਈ।
ਤੇ ਰੇਟ ਵੀਰੇ ਕੀ ਰੱਖਿਆ ਫਿਰ ਇਹਦਾ ਆਪਾਂ?
ਰੇਟ ਭਾਜੀ ਫੋਨ ਤੇ ਕਰਾਂਗੇ।
ਹੋਊਗਾ ਜਾਇਜ਼ ਚੀਜ਼ ਦੇ ਹਿਸਾਬ ਨਾਲ।
ਹਾਂਜੀ, ਜੈ ਜੀ ਹੋਊ।
ਤੇ ਨੰਬਰ ਬੋਲ ਦਿਓ ਦੁਬਾਰੇ ਆਪਣਾ।
ਸਤੱਤਰ ਇੱਕ ਸੌ ਤਿੰਨ ਅਠੱਤਰ ਅੱਠ ਸੌ ਸੱਤਰ, ਜ਼ਿਲ੍ਹਾ ਕਪੂਰ।
ਸੋ ਪਿੰਡ ਪਟਾਲ ਦੋਨਾ, ਜ਼ਿਲ੍ਹਾ kapurthala ਪੈ ਗਿਆ।
ਹਾਂਜੀ।
ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।